ਸੋਫੇ ਤੋਂ ਉਠਦਿਆਂ ਸਾਰ ਹੀ ਮੁੰਡੇ ਤੇ ਚੱਲੀ ਗੋਲੀ, ਡੱਬ 'ਚ ਪਈ ਪਿਸਟਲ ਨੇ ਕਰ ਦਿੱਤਾ ਕਾਂਡ, ਨੌਜਵਾਨ ਦੀ ਹੋ ਗਈ ਮੌਤ। ਤੁਸੀਂ ਵੀ ਵੀਡੀਓ ਦੇਖੋਗੇ ਤਾਂ ਹੋਸ਼ ਤੁਹਾਡੇ ਵੀ ਉੱਡ ਜਾਣਗੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕੋਈ ਵੀ ਅਜਿਹੀ ਲਾਪਰਵਾਹੀ ਨਾ ਵਰਤੇ। ਮੁੰਡੇ ਦੀ ਲੋਡਡ ਪਿਸਟਲ ਨੇ ਉਸ ਦੀ ਹੀ ਜਾਨ ਲੈ ਲਈ। ਦੱਸ ਦਈਏ ਕਿ ਨੌਜਵਾਨ ਜਦੋਂ ਸੋਫੇ ਤੋਂ ਉੱਠਦਾ ਏ ਤਾਂ ਉਸ ਦੀ ਲੋਡਡ ਪਿਸਟਲ ਉਸ ਦੇ ਪੇਟ ਦੇ ਵਿੱਚ ਵੱਜਦੀ ਹੈ, ਜਿਸ ਕਾਰਨ ਉਸ ਦੀ ਜਾਨ ਜਾ ਚੁੱਕੀ ਹੈ। ਐਨ ਆਰ ਆਈ ਨੌਜਵਾਨ ਹੈ ਜੋ ਕਿ ਬੱਲੂਆਣੇ ਦਾ ਰਹਿਣ ਵਾਲਾ ਹੈ। ਕੁਝ ਸਮਾਂ ਪਹਿਲਾਂ ਹੀ ਨੌਜਵਾਨ ਇੰਡੀਆ ਆ ਕੇ ਸੈਟਲ ਹੋਇਆ ਸੀ ਤੇ ਉਸ ਦੀ ਇੱਕ ਦੋ ਸਾਲ ਦੀ ਧੀ ਵੀ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬੇਹੱਦ ਮੰਦਭਾਗਾ ਭਾਣਾ ਵਾਪਰਿਆ ਹੈ ਇਸ ਪਰਿਵਾਰ ਦੇ ਨਾਲ। ਸਾਰੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜੋ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਵੇਗੀ। ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਐਸੀ ਲਾਪਰਵਾਹੀ ਨਾ ਕਰੇ।
ਢਾਣੀ ਸੁੱਚਾ ਸਿੰਘ ਫਾਇਰ ਇਨਸੀਡੈਂਟ ਹੋਣ ਦੀ ਇੱਕ ਸੂਚਨਾ ਮਿਲੀ ਸੀ ਔਰ ਤੁਰੰਤ ਮੌਕੇ ਤੇ ਜਾ ਕੇ ਦੇਖਿਆ, ਢਾਣੀ ਸੁੱਚਾ ਸਿੰਘ ਹੈ ਇੱਕ ਹਰਪ੍ਰੀਤ ਇਲੇ ਸੋਨੂ ਸਨ of Darshan Singh, ਉਹਨਾਂ ਦੇ ਅਮ, ਜੇਬ ਦੇ ਵਿੱਚ, ਪਾਕਟ 'ਚ ਰਿਵਾਲਵਰ ਪਿਸਟਲ ਸੀਗਾ। ਉਹ ਸੋਫੇ ਤੇ ਬੈਠਾ ਸੀ ਔਰ ਜਦੋਂ ਖੜਾ ਹੋਇਆ, ਉਹ ਅਚਾਨਕ ਚੱਲਣ ਕਰਕੇ ਉਹਦੇ ਫਾਇਰ ਲੱਗਿਆ ਔਰ ਬਾਕੀ ਹੋਰ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈਗਾ। ਬਾਕੀ ਅਸੀਂ ਮੌਕੇ ਤੇ ਹਾਂ, ਤਫਤੀਸ਼ ਕਰ ਰਹੇ ਹਾਂ ਜੈਸੀ ਆਗੇ।